ਲਓ ਜੀ, 4K ਤੇ ਬਣਾਵਾਂਗੇ ਵੀਡੀਓ ਅੱਜ। ਆਉਂਦਾ ਐਂਟਰ ਮਾਰੇ ਫੈਂਟਰ। Mahima Singh, Singh and Song, Mahima Singh and Song। ਨਾਲ ਦੀ ਲੈ ਜਾ। ਕੀ ਜਵਾਰ ਵੀ ਤਾਂ ਜਵਾਰ ਓਏ। ਵਧੀਆ ਸਮਾਂ ਦੀ। ਨਾਲ ਦੀ ਕਾਹਤੋਂ ਨੀ ਲੱਗਿਆ? ਲੈ ਬਈ, ਗੇਅਰ ਛੋਟਾ ਕਰ ਲਿਆ। ਬਾਹਲਾ ਹੀ ਲੋਡ ਦਾ ਮਨਾਈ ਜਾਂਦਾ, ਗੇਅਰ ਵੱਡਾ ਲਾ ਲਿਆ ਤੂੰ। ਰੋਟਾਵੇਟਰ ਵੱਡਾ, ਰੋਟਾਵੇਟਰ ਬਾਹਲਾ ਡਬਲ ਆ ਯਾਰ, ਟਰੈਕਟਰ ਹੈਗਾ ਛੋਟਾ। ਇਹਦਾ ਤਕੜਾ, ਇਹਦਾ 35 ਕਿੱਲਾ ਵਾਹਣ ਤਾਂ ਓਏ। ਉਹ ਤਾਇਆ ਦਿੰਦਾ ਫਿਰਦਾ ਛਿੱਟਾ, ਤਾਇਆ ਛਿੱਟੇ ਤੇ ਛਿੱਟਾ ਦੇਈ ਜਾਂਦਾ ਇਹਦਾ। ਇਧਰ ਮਹਿਮਾ, ਮਹਿਮਾ ਸਿੰਘ। ਆਹ 475 ਦਾ ਇੰਜਨ ਧਰਿਆ ਸੀ ਬਾਈ ਲਿਆ ਕੇ ਇਹਦੇ ਤੇ। ਉਹ ਵੀ DI ਜਮਾਂ ਆਣ ਡੱਬਾ ਬੰਦ ਹੀ ਸੀਗਾ ਇੰਜਨ ਤਾਂ, ਕਿਉਂਕਿ ਨਵਾਂ ਟਰੈਕਟਰ ਹੀ ਆਇਆ ਸੀ, ਉਹਦੇ ਹੀ ਲਾਇਆ ਸੀ ਉਹਨਾਂ ਨੇ। ਬਾਕੀ ਜਮਾਂ ਸੈੱਟ ਬੈਠਾ ਕੰਮ, ਜਮਾਂ ਕਾਟੋ ਫੁੱਲਾਂ ਤੇ ਗੱਡੀ ਲੀਕ ਤੇ ਪ੍ਰਾਹੁਣਾ ਪੁਲ ਤੇ ਆ। ਮੈਂ ਕਹਿੰਦਾ ਜਮਾਂ ਗਾਣੇ ਗਾਉਂਦਾ ਤੁਰਿਆ ਜਾਂਦਾ ਟਰੈਕਟਰ। ਕਰਚੇ ਜੇ ਤਾਂ ਜੋ ਦੂਜੀ ਵਾਰ ਘੁਮਾਤਾ, ਕਰਚੇ ਜੇ ਤਾਂ ਭਾਲੇ ਨਹੀਂ ਹੋਣੇ ਕਰਚੇ ਇਹਦੇ ਚੋਂ। ਘੇਰਾ ਹੀ ਵਾਲ ਲੈਂਦਾ ਓਏ। ਖੂੰਜਾ ਕੱਢੂਗਾ, ਖੂੰਜਾ ਕੱਢਣ ਤੋਂ ਬਾਅਦ ਖੂੰਜੇ ਤੇ ਖੂੰਜਾ ਕੱਢੂਗਾ, ਖੂੰਜਾ ਨਿਕਲ ਗਿਆ। ਵੇਖੋ ਕਿਹੜਾ ਐਂਟਰ ਮਾਰੇ ਫੈਂਟਰ ਪਾਉਂਦਾ ਨਾ ਗਿੜਦਾ। ਆ ਬੱਲੇ, ਹੈ, ਹੈ, ਹੈ। ਇਹਦਾ ਢਿੱਡ ਨਾ ਇਕੱਠਾ ਕਰਦੀ ਇਹਦਾ ਤੂੰ। ਮੈਂ ਵੀ ਬਰਾਬਰ ਹੀ ਪਾਂਤ ਮੋੜ ਲਿਆਉਂਦਾ ਟਰੈਕਟਰ ਦੇ। ਪਹਿਲਾ ਹੋਏ, ਪਹਿਲਾ ਲਾ ਲਾ, ਕਰਚੇ ਜੇ ਮਲ ਦੂ ਚੰਗੀ ਤਰ੍ਹਾਂ। ਘੇਰਾ ਹੀ ਵਾਲ ਲੈਂਦਾ ਕੰਜਰ ਦਿਆ, ਘੇਰਾ ਨਹੀਂ ਵਲਿਆ ਗਾ। ਆਹ ਤਵਾ ਜਿਹਾ ਉੱਚਾ ਚੱਕ ਦੇ ਸਮਾਂ ਦੀ, ਲੱਗਦਾ ਨਹੀਂ ਚੰਗੀ ਤਰ੍ਹਾਂ। ਇਹ ਨੀਵਾਂ ਨੀਵਾਂ ਕਰਨਾ।
ਲੈ ਮੈਨੂੰ ਫੜਾ ਦੇ, ਉੱਥੇ ਰੱਖ ਦੂੰਗਾ ਮੈਂ। ਠੀਕ ਆ। ਤਾਂਹ ਚੱਕ ਲਾ, ਤਾਂਹ ਚੱਕ ਕੇ ਪਾ ਦੇ। ਲੈਫਟ ਘਾਸ ਮਾੜੀ ਜੀ ਓਏ, ਲੈਫਟ ਘਾਸ ਮਹਿਮੇ ਟਾਇਟ ਤੇ। ਹੁਣ ਜਾਊਗਾ, ਹੁਣ ਜਾਊਗਾ। ਉੱਥੇ ਹੀ ਆ ਜਿੱਥੇ ਪਹਿਲਾਂ ਸੀਗਾ। ਆਹ ਇਹਦੀ ਮੈਂ ਵੀਡੀਓ ਪਾਈ ਸੀ ਅੱਜ, ਮਤਲਬ 30 ਤਵੀਆਂ ਆਹ, ਹੋਵੇ 30 ਤਵੀਆਂ ਇਹਦੇ ਮਗਰ। 4x4 ਹੀ ਖਿੱਚਦਾ ਇਹਨੂੰ 30 ਨੂੰ ਬਾਈ, ਦੂਜਾ ਨਹੀਂ ਖਿੱਚਦਾ। ਓਏ, ਪੀਟੀਓ ਤਾਂ ਲਾ ਲਾ ਇਹਦਾ, ਪੀਟੀਓ ਲਾਇਆ ਨਹੀਂ ਗਾ। ਤੁਰਦਾ ਤਾਂ ਬਹੁਤ ਆ ਟਰੈਕਟਰ ਯਾਰ, ਇਹ ਤਾਂ ਮੰਨਣਾ ਪਊਗਾ। ਤੋਰਾ ਤਾਂ ਬਹੁਤ ਆ, ਰੋਟਾਵੇਟਰ ਵੀ ਵੱਡਾ ਨਾ, ਉਸ ਹਿਸਾਬ ਨਾਲ ਟਰੈਕਟਰ ਤਕੜਾ ਬਾਈ। ਲਾ ਕੇਰਾਂ ਬੈਕ ਕਰਕੇ।